ਸ਼ੇਰ-ਏ-ਪੰਜਾਬ maharaja ranjit singh ਦੀ ਬਰਸੀ ਮਨਾਉਣ ਦੇ ਲਈ ਕੌਮਾਂਤਰੀ ਅਟਾਰੀ ਵਾਹਗਾ ਸਰਹੱਦ ਰਸਤਿਓਂ ਸਿੱਖ ਸ਼ਰਧਾਲੂਆਂ ਦਾ ਜੱਥਾ ਪਾਕਿਸਤਾਨ ਲਈ ਰਵਾਨਾ ਹੋਇਆ ਹੈ। ਇਮੀਗ੍ਰੇਸ਼ਨ ਤੇ ਕਸਟਮ ਦੀ ਕਾਗਜ਼ੀ ਕਾਰਵਾਈ ਤੋਂ ਬਾਅਦ ਜੱਥਾ ਜੈਕਾਰਿਆਂ ਦੇ ਨਾਲ ਪਾਕਿਸਤਾਨ ਵਿੱਚ ਦਾਖਲ ਹੋਇਆ। ਜਥੇ ਦੀ ਅਗਵਾਈ ਸ਼੍ਰੋਮਣੀ ਕਮੇਟੀ ਦੇ ਅੰਤਰਿੰਗ ਕਮੇਟੀ ਮੈਂਬਰ ਖੁਸ਼ਵਿੰਦਰ ਸਿੰਘ ਭਾਟੀਆ ਕਰ ਰਹੇ ਨੇ। ਇਹ ਜੱਥਾ ਸ਼ੇਰ-ਏ-ਪੰਜਾਬ ਦੀ ਬਰਸੀ ਸਮਾਗਮਾਂ ਵਿੱਚ ਸ਼ਿਰਕਤ ਕਰਨ ਤੋਂ ਇਲਾਵਾ ਪਾਕਿਸਤਾਨ ਸਥਿਤ ਹੋਰ ਗੁਰੂ ਧਾਮਾਂ ਦੇ ਦਰਸ਼ਨ ਕਰਨ ਤੋਂ ਬਾਅਦ ਤੀਹ ਜੂਨ ਨੂੰ ਦੇਸ਼ ਪਰਤੇਗਾ।
ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਜੋ ਹਰ ਸਿੱਖ ਦੀ ਅਰਦਾਸ ਹੁੰਦੀ ਹੈ ਸਵੇਰੇ ਸ਼ਾਮ ਦੀ, ਜਿਨ੍ਹਾਂ ਗੁਰਧਾਮਾਂ ਤੋਂ ਸਿੱਖ ਸੰਗਤਾਂ ਨੂੰ ਛੋੜੇਗਾ ਖੁੱਲ੍ਹੇ ਦਰਸ਼ਨਦਾਰੇ ਦੀ, ਜੋ ਉਸ ਅਰਦਾਸ ਨੂੰ ਅੱਜ ਜੋ ਸੰਗਤਾਂ ਜਥੇ ਦੇ ਰੂਪ ਵਿੱਚ ਉੱਥੇ ਜਾ ਰਹੇ, ਉਹਨਾਂ ਦੀਆਂ ਅਰਦਾਸਾਂ ਨੂੰ ਫਲ ਪਿਆ। ਉਹ ਅਰਦਾਸਾਂ ਨੂੰ ਪੂਰੇ ਹੁੰਦਿਆਂ ਖੁੱਲ੍ਹੇ ਦਰਸ਼ਨਦਾਰੇ ਵਾਸਤੇ ਜਾ ਰਹੇ। ਸ਼ੁਕਰਾਨਾ ਗੁਰੂ ਮਹਾਰਾਜ ਦਾ, ਬਹੁਤ ਬਹੁਤ ਸ਼ੁਕਰਾਨਾ। ਤਿੰਨ ਸੌ ਸਤਾਰਾਂ ਇਸ ਜਥੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਜਾ ਰਹੇ ਨੇ ਜੀ। ਗੁਰਦੁਆਰਾ ਸ਼੍ਰੀ ਨਨਕਾਣਾ ਸਾਹਿਬ, ਗੁਰਦੁਆਰਾ ਸ਼੍ਰੀ ਪੰਜਾ ਸਾਹਿਬ, ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ, ਰੋੜੀ ਸਾਹਿਬ, ਸੱਚਾ ਸੌਦਾ ਤੇ ਗੁਰਦੁਆਰਾ ਡੇਰਾ ਸਾਹਿਬ ਲਾਹੌਰ ਜੀ। ਦਸ ਦਿਨ ਦਾ ਟੂਰ ਹੈ ਜੀ, ਅੱਜ ਜਾ ਰਹੇ ਹਾਂ ਜੀ, ਤੀਹ ਤਰੀਕ ਨੂੰ ਜਿਹੜੀ ਉਹ ਵਾਪਸੀ ਹੈ ਜੀ।
ਮਨ 'ਚ ਚਾਅ ਬਹੁਤ ਹੈ ਜੀ। ਪਹਿਲਾਂ ਵੀ ਇੱਕ ਵਾਰ ਦਰਸ਼ਨ ਦਿਦਾਰੇ ਕਰਨ ਦਾ ਮੌਕਾ ਮਿਲਿਆ ਸੀ, ਵਿਸਾਖੀ ਵੇਲੇ ਗਏ ਸੀ, ਬਹੁਤ ਵਧੀਆ ਰਿਹਾ ਸੀ। ਦੁਬਾਰਾ ਫਿਰ ਚੱਲੇ ਆ। ਇਹ ਨੌਜਵਾਨ ਸਾਥੀ ਮੇਰੇ ਨਾਲ ਦਾ, ਇਹ ਪਹਿਲੀ ਵਾਰ ਚੱਲਿਆ ਇਸ ਵਾਰ। ਅਤੇ ਇਸ ਵਾਰ ਹੁਣ ਹੈਗਾ ਕਿ ਨੌਜਵਾਨਾਂ ਨੂੰ ਵੀ ਸੋਸ਼ਲ ਮੀਡੀਆ ਰਾਹੀਂ ਜ਼ਿਆਦਾ ਪਤਾ ਲੱਗ ਰਿਹਾ ਅਤੇ ਉਹਨਾਂ ਦਾ ਵੀ ਹੁਣ ਦਿਲ ਕਰਦਾ ਵੀ ਅਸੀਂ ਵੀ ਜਾ ਕੇ ਦਰਸ਼ਨ ਦਿਦਾਰੇ ਕਰਕੇ ਆਈਏ ਆਪਣੇ ਗੁਰਧਾਮਾਂ ਦੇ।
ਮਹਾਰਾਜ ਜੀ ਦੇ ਮਹਾਂ ਵੀਜ਼ਾ ਲੱਗਾ, ਸਾਡਾ ਵੀਜ਼ਾ ਨਹੀਂ ਲੱਗਦਾ, ਬੜੀ ਵਾਰਾਂ ਲਾਇਆ ਸੀ। ਹੁਣ ਪਾਸਪੋਰਟ ਬਣਾਇਆ, ਫੇਰ ਸਾਡਾ ਵੀਜ਼ਾ ਲੱਗਾ। ਕਿੰਨੀ ਖੇਚਲ ਕੀਤੀ ਹੈ ਮਹਾਰਾਜ, ਦਰਸ਼ਨ ਸਾਰੇ ਗੁਰਦੁਆਰਿਆਂ ਦੇ ਕਰਾਵੀਂ। ਤੇਰੇ ਦਰਸ਼ਨਾਂ ਨੂੰ ਮਨ ਲੋਚਦਾ ਏ, ਬੜਾ ਮਨ ਲੋਚਦਾ ਮਹਾਰਾਜ। ਨਿਤਨੇਮ ਇਹੋ ਹੀ ਅਰਦਾਸ ਕਰਦੀ ਹਾਂ ਕਿ ਮਹਾਰਾਜ ਤੇਰੇ ਦਰਸ਼ਨ ਹੋਣ। ਸੁਣੀਦਾ ਹੀ ਬਾਬੇ ਨਾਨਕ ਦਾ ਘਰ ਬੜਾ ਵੱਡਾ ਹੈ, ਪਰ ਹੁਣ ਜਾ ਹੈਂ ਬਹੁਤ ਖੁਸ਼ੀ ਅੱਜ ਤੇ ਕਿਤੇ ਜਿਹੜਾ ਦੁੱਖ ਆ ਵੀ ਦੂਰ ਹੋ ਗਿਆ ਮਹਾਰਾਜ, ਇੰਨੀ ਖੁਸ਼ੀ ਹੈ।
ਇਹ ਅਸੀਂ ਚਾਹੁੰਦੇ ਹਾਂ ਮਹਾਰਾਜ ਆਪਣੇ ਸਾਰੇ ਗੁਰਦੁਆਰਿਆਂ ਦੇ ਸਾਨੂੰ ਦਰਸ਼ਨ ਕਰਾਉਣ। maharaja ranjit singh ਦੀ ਬਰਛੀ ਆ, ਉਹਦੇ ਬਦਲੇ ਮਨਾਉਣ ਬਦਲੇ ਚੱਲੇ ਆ। ਜਦੋਂ ਗੱਲ ਸੁਣਦੇ ਆ ਉਦੋਂ ਗੁਰਦੁਆਰੇ ਜਾਈਦਾ, ਅਰਦਾਸ ਕਰੀਦੀ ਆ, ਮਾਲਕਾ ਕਿਤੇ ਸਾਡੀ ਵਾਰੀ ਲਿਆ। ਪਰ ਵੀਜ਼ੇ ਨਹੀਂ ਲੱਗਦੇ। ਅਸੀਂ ਤਾਂ ਨੇ ਇੱਦਾਂ ਹੀ ਖੜਨ ਸਾਰਿਆਂ ਨੂੰ ਵੀਜ਼ੇ ਨਾ ਹੀ ਲੱਗਣ ਤੇ ਭਾਵੇਂ ਇੱਦਾਂ ਸਾਰੀ ਸੰਗਤ ਨੂੰ ਦਰਸ਼ਨ ਕਰਾਉਣ।
ਸਾਨੂੰ ਬਹੁਤ ਆਸ ਸੀਗੀ ਉਸੇ ਵਿਛੜੇ ਗੁਰਧਾਮਾਂ ਦੇ ਦਰਸ਼ਨ ਕਰਨ ਦੀ। ਅੱਜ ਪਰਮਾਤਮਾ ਨੇ ਅਰਦਾਸ ਪੂਰੀ ਕੀਤੀ। ਇਸ ਪਰਮਾਤਮਾ ਦਾ ਬਹੁਤ ਲੱਖ ਵਾਰ ਸ਼ੁਕਰਗੁਜ਼ਾਰ ਹਾਂ ਔਰ ਪਰਮਾਤਮਾ ਸਾਨੂੰ ਦਰਸ਼ਨ ਕਰਾਉਣ ਜਾ ਰਹੇ, ਸ਼ੁਕਰਗੁਜ਼ਾਰ ਹਾਂ। ਪੰਜਾ ਸਾਹਿਬ ਜਾਣਾ ਸੀ ਪਹਿਲੇ ਦਿਨ ਤਾਂ, ਫਿਰ ਨਨਕਾਣਾ ਸਾਹਿਬ ਜਾਵਾਂਗੇ। ਲਾਸਟ ਤੇ ਗੁ- ਮਤਲਬ ਮਹਾਰਾਜ ਗੁਰੂ ਬਰਸੀ ਤੇ ਉੱਥੇ ਲਾਸਟ ਤੇ ਅਠਾਈ ਉਨੱਤੀ ਤਰੀਕ ਨੂੰ ਉੱਥੇ ਜਾ ਕੇ ਤੀਹ ਦੀ ਸਾਡੀ ਵਾਪਸੀ ਹੈ।